ਤੇ মিডিਆ ਵਿੱਚ ਬਹੁਤ ਅੱਛਾ ਕੰਮ ਕਰ ਰਿਹਾ ਤੇ ਕਈ ਸਿਰਫ ਉਹਨਾਂ ਨੂੰ ਲੱਗ ਰਿਹਾ ਕਿ ਅਸੀਂ ਵੀਊਜ਼ ਲੈ ਲਈਏ ਅਸੀਂ ਅੱਗੇ ਨਿਕਲ ਜੀਏ ਅਸੀਂ ਸੁਰਖੀਆਂ ਬਣਾ ਲਈਏ ਉਹਨਾਂ ਵਾਸਤੇ ਮੇਰੀ ਬੇਨਤੀ ਹੈ ਕਿ ਤੁਸੀਂ ਪੋਜ਼ਿਟਿਵ ਰੋਲ ਅਦਾ ਕਰੋ ਜਿੱਦਾਂ ਉਹ ਕਹਿੰਦੇ ਹੁੰਦੇ ਨੇ ਕਿ ਜਦੋਂ ਇੱਕ ਅੱਗ ਲੱਗੀ ਸੀ ਤੇ ਉਹ ਚਿੜੀ ਚੁੰਝ ਪਰਕੇ ਤੇ ਪਾਣੀ ਦਾ ਪਾਉਂਦੀ ਸੀ ਤੇ ਕਿਸੇ ਨੇ ਪੁੱਛਿਆ ਸੀਗਾ ਕਿ ਤੇਰੇ ਨਾਲ ਦਾ ਕੀ ਫਰਕ ਪੈਂਦਾ ਉਹ ਕਹਿੰਦੀ ਵੀ ਜਦੋਂ ਕਿਤੇ ਹਿਸਟਰੀ ਬਣੇਗੀ ਤੇ ਮੇਰੀ ਜਿਹੜੀ ਹਿਸਟਰੀ ਦੇ ਵਿੱਚ ਮੇਰਾ ਨਾਮ ਜਿਹੜਾ ਉਹ ਅੱਗ ਬੁਝਾਉਣ ਵਾਲਿਆਂ ਚ ਆਏਗਾ ਅੱਗ ਲਗਾਉਣ ਵਾਲਿਆਂ ਚ ਨਹੀਂ ਆਏਗਾ ਸੋ ਮੇਰੀ ਬੇਨਤੀ ਹੈ ਕਿ ਤੁਸੀਂ ਪੋਜ਼ਿਟਿਵ ਚੀਜ਼ਾਂ ਜਿਹੜੀਆਂ ਉਹ ਚੁੱਕੋ ਛੋਟੀ ਜਿਹੀ ਕਿਸੇ ਗੱਲ ਨੂੰ ਲੈ ਕੇ ਕਯੋਸ ਜਾਂ ਮੈਸ ਕ੍ਰੀਏਟ ਕਰਨ ਦੀ ਕੋਸ਼ਿਸ਼ ਨਾ ਕਰੋ ਜਿਵੇਂ ਤੁਸੀਂ ਹੁਣ ਆ ਕੱਲ ਦੀ ਗੱਲ ਸੀਗੀ ਗੱਲ ਕੁਝ ਵੀ ਨਹੀਂ ਸੀ ਤੇ ਮਨਕੀਰਤ ਦੀ ਤੇ ਮੇਰੀ ਗੱਲ ਮਨਕੀਰਤ ਉਹ ਕਿਤੇ ਸਾਡਾ ਭਰਾ ਹੈ ਛੋਟਾ ਸਾਡਾ ਬੱਚਾ ਹੋ ਤੇ ਮੈਂ ਹਮੇਸ਼ਾ ਉਹਨੂੰ ਮੈਂ ਤੇ ਕਈ ਵਾਰੀ ਉਹਨੂੰ ਡਾਇਰੈਕਸ਼ਨਾਂ ਦਿੰਦਾ ਰਹਿੰਦਾ ਰਿਹਾ ਉਹ ਵੀ ਮੈਨੂੰ ਗਾਣਿਆਂ ਦੀਆਂ ਬਹੁਤ ਸਾਰੀਆਂ ਡਾਇਰੈਕਸ਼ਨਸ ਦਿੰਦਾ ਰਹਿੰਦਾ ਵੀ ਚਾਚੂ ਏਦਾਂ ਕਰ ਲਓ ਚਾਚੂ ਏਦਾਂ ਕਰ ਲ ਮੈਂ ਵੀ ਉਹ ਦਿਨ ਗੱਲ ਕਰਦੇ ਰਹਿਣਾ ਹਮੇਸ਼ਾ ਔਰ ਇਸ ਟਾਈਮ ਤੇ ਉਹ ਮੈਂ ਤੁਹਾਨੂੰ ਦੱਸਿਆ ਸੋਸ਼ਲ ਮੀਡੀਆ ਤੇ ਇੱਕੋ ਹੀ ਬੰਦਾ ਜਿਹੜਾ ਛਾਇਆ ਹੋਇਆ ਉਹ ਮਨਕੀਰ ਦੇ ਤਾਲੁਕ ਹੈ ਤੇ ਸਾਡਾ ਹੀ ਬੰਦਾ ਹੈ ਵਧੀਆ ਕੰਮ ਕਰ ਰਿਹਾ ਅਸੀਂ ਜੇ ਉਹਨੂੰ ਹੋਰ ਡਾਇਰੈਕਸ਼ਨ ਦੇ ਕੇ ਹੋਰ ਪਲਾਨ ਕਰਕੇ ਚੀਜ਼ਾਂ ਮੈਂ ਤੇ ਆਪ ਉਸ ਕੋਲ ਕੈਸ਼ ਮੰਗਿਆ ਮੈਂ ਉਸ ਕੋਲ ਪੰਜ ਟਰੈਕਟਰ ਮੰਗੇ ਸਵੇਰੇ ਕਿ ਸਾਨੂੰ ਚਾਹੀਦੇ ਸਾਨੂੰ ਸੇਵਾ ਵਾਸਤੇ ਟਰੈਕਟਰ ਚਾਹੀਦੇ ਆ ਔਰ ਅਸੀਂ ਸਾਰੇ ਇਕੱਠੇ ਹੋ ਕੇ ਕੰਮ ਕਰ ਰਹੇ ਸਾਰੇ ਸਿੰਗਰ